ਮੈਂ ਸੁਖਚੈਨ ਸਿੰਘ, President, District Football Association Amritsar। ਇਹ ਜਿਹੜਾ ਫੁੱਟਬਾਲ ਦਾ ਟੂਰਨਾਮੈਂਟ ਆ, ਇਹ ਯੰਗਸਟਰ ਫੁੱਟਬਾਲ ਕਲੱਬ ਵੱਲੋਂ ਅਤੇ ਪੁਲਿਸ ਕਮਿਸ਼ਨਰੇਟ ਅੰਮ੍ਰਿਤਸਰ ਵੱਲੋਂ ਸਾਂਝੇ ਤੌਰ ਤੇ ਕੀਤਾ ਜਾ ਰਿਹਾ। ਇਹਦਾ ਟੂਰਨਾਮੈਂਟ ਦਾ ਸੰਬੰਧ ਜਿਹੜਾ ਹੈਗਾ ਵਾ, ਬੱਚਿਆਂ ਨੂੰ ਗੇਮਾਂ ਪ੍ਰਤੀ ਉਤਸ਼ਾਹਿਤ ਕਰਨਾ ਤੇ ਡਰੱਗ ਤੋਂ ਅਵਾਇਡ, ਨਸ਼ਿਆਂ ਤੋਂ ਮਤਲਬ ਇਹਦੀ ਪਾਬੰਦੀ ਅਸੀਂ ਚਾਹੁੰਦੇ ਹਾਂ। ਇਸ ਕਰਕੇ ਇਹ ਜਿਹੜਾ ਟੂਰਨਾਮੈਂਟ ਬੱਚਿਆਂ ਨੂੰ ਉਤਸ਼ਾਹਿਤ ਕਰਨ ਲਈ ਕਰਾਇਆ ਜਾ। ਇਹ ਦੋ ਦਿਨ ਦਾ ਟੂਰਨਾਮੈਂਟ ਆ, ਉੱਨੀ ਤੇ ਵੀਹ ਤਰੀਕ ਨੂੰ ਚੱਲੇਗਾ। ਜਿਹੜੀਆਂ ਵੀ ਅੱਠ ਟੀਮਾਂ ਇਹ ਹਿੱਸਾ ਆਈਆਂ, ਜਿਹੜੀਆਂ ਇਹਨਾਂ ਵਿੱਚੋਂ ਜੇਤੂ ਹੋਣਗੀਆਂ, ਫਸਟ ਸੈਕਿੰਡ ਨੂੰ ਪ੍ਰਾਈਜ਼ ਦਿੱਤੇ ਜਾਣਗੇ। ਇਸ ਤੋਂ ਇਲਾਵਾ ਅਸੀਂ ਚਾਲੀ ਸਾਲ ਤੋਂ ਵੱਧ ਉਮਰ ਦੇ ਜਿਹੜੇ ਹੈਗੇ ਆ ਪੁਰਾਣੇ ਪਲੇਅਰ, ਉਹਨਾਂ ਦਾ ਇੱਕ ਟੂਰਨਾਮੈਂਟ ਸਪੈਸ਼ਲ ਤੌਰ ਤੇ ਕਰਵਾਇਆ ਜਾ ਰਿਹਾ। ਉਹਦੇ ਵਿੱਚ ਖਾਲਸਾ ਯੰਗਸਟਾਰ ਫੁੱਟਬਾਲ ਕਲੱਬ ਦਾ ਸ਼ੋਅ ਮੈਚ ਹੋਊਗਾ, ਉਹ ਮੈਚ ਦੇਖਣ ਵਾਲਾ ਹੋਊਗਾ। ਤੇ ਬਸ ਸਾਡਾ ਇਹਦਾ ਮੇਨ ਉਪਰਾਲਾ ਇਹੋ ਹੀ ਆ ਵੀ ਬੱਚਿਆਂ ਨੂੰ ਉਤਸ਼ਾਹਿਤ ਕਰਨਾ ਤੇ ਨਸ਼ਿਆਂ ਤੋਂ ਰਹਿਤ ਮਤਲਬ ਟੂਰਨਾਮੈਂਟ ਹੋਊ।
ਮੈਂ ਜੀ ਹਰਜਿੰਦਰ ਸਿੰਘ ਖਹਿਰਾ, ਅਹ ਜਿਹੜਾ ਫੁੱਟਬਾਲ ਯੰਗਸਟਰ ਫੁੱਟਬਾਲ ਕਲੱਬ ਦਾ ਮੈਂ ਮੈਂਬਰ ਹਾਂ ਜੀ। ਸਾਡੇ ਪ੍ਰੈਜ਼ੀਡੈਂਟ ਨੇ ਅਹ ਸਰਦਾਰ ਸੁਖਚੈਨ ਸਿੰਘ ਜੀ ਔਲਖ ਸਾਹਿਬ, ਤੇ ਅਸੀਂ ਇਹ ਜਿਹੜਾ ਪੁਲਿਸ ਕਮਿਸ਼ਨਰੇਟ ਅੰਮ੍ਰਿਤਸਰ ਆ, ਉਹਨਾਂ ਵੱਲੋਂ ਸਾਡੇ ਜਿਹੜਾ ਯੰਗਸਟਰ ਫੁੱਟਬਾਲ ਕਲੱਬ ਹੈ, ਇਹਦੇ ਸਹਿਯੋਗ ਦੇ ਨਾਲ ਨਸ਼ਿਆਂ ਦੇ ਖਿਲਾਫ, ਨਸ਼ਿਆਂ ਦੀ ਲਾਹਨਤ ਨੂੰ ਗਲੋਂ ਲਾਹੁਣ ਦੇ ਲਈ ਅਸੀਂ ਇਹ ਫੁੱਟਬਾਲ ਟੂਰਨਾਮੈਂਟ ਜਿਹੜਾ ਕਰਵਾ ਰਿਹਾ ਜਾ ਰਿਹਾ ਕਰਵਾਇਆ ਜਾ ਰਿਹਾ। ਅਸੀਂ ਇਹ ਹੋਕਾ ਦਿੰਦੇ ਆ ਅੱਜ ਦੇ ਯੂਥ ਨੂੰ ਵੀ ਨਸ਼ਿਆਂ ਦੇ ਉਹ ਇਸ ਗਲਤਾਨ ਤੋਂ ਬਚੀਏ ਤੇ ਆਉਣ ਵਾਲੀ ਜਵਾਨੀ ਜਿਹੜੀ ਹੈ ਨਾ, ਉਹਨੂੰ ਆਪਾਂ ਨਵੀਂ ਨਰੋਖੀ ਜਿਹੜੀ ਹੈ ਸੋਚ ਦਈਏ। ਇਹਦੇ ਵਿੱਚ ਦੋ ਦਿਨ ਦਾ ਟੂਰਨਾਮੈਂਟ ਹੈ ਜੀ। ਇਹਦੇ ਵਿੱਚ ਅੱਠ ਟੀਮਾਂ ਜਿਹੜੀਆਂ ਉਹ ਪਾਰਟਿਸਿਪੇਟ ਕਰਨਗੀਆਂ ਤੇ ਕੱਲ ਜਿਹੜਾ ਸਾਡਾ ਫਾਈਨਲ ਹੋਣਾ ਵਾ ਸ਼ਾਮ ਨੂੰ। ਇੱਕ ਅਸੀਂ ਚਾਲੀ ਪਲੱਸ ਜਿਹੜਾ ਟੂਰ ਮੈਚ ਆ, ਉਹਦੇ ਵਿੱਚ ਦੋ ਟੀਮਾਂ ਸਾਡੀਆਂ ਪਾਰਟਿਸਿਪੇਟ ਕਰਨਗੀਆਂ, ਸ਼ੋ ਮੈਚ ਹੋਏਗਾ। ਇਹਦਾ ਜਿਹੜਾ ਅਸੀਂ ਇਨਾਮ ਹੈ ਇਕਵੰਜਾ ਹਜ਼ਾਰ ਰੁਪਇਆ ਜਿਹੜਾ ਫਸਟ ਆਉਣ ਵਾਲੀ ਟੀਮ ਨੂੰ ਦੇਵਾਂਗੇ ਤੇ ਇਕਤਾਲੀ ਹਜ਼ਾਰ ਰੁਪਇਆ ਜਿਹੜਾ ਵਾ ਉਹ ਸੈਕੰਡ ਆਉਣ ਵਾਲੀ ਟੀਮ ਨੂੰ ਦੇਵਾਂਗੇ ਜੀ।
ਮਕਸਦ ਕੀ ਹੈ ਕਰਵਾਉਣ?
ਮਕਸਦ ਅਸੀਂ ਇਹ ਹੈ ਵੀ ਨਸ਼ਿਆਂ ਦੇ ਖਿਲਾਫ ਜਿਹੜਾ ਨਾ, ਨਸ਼ਿਆਂ ਦੀ ਲਾਹਨਤ ਨੂੰ ਜਿਹੜਾ ਉਹ ਗਲੋਂ ਲਾਹੀਏ। ਨਸ਼ੇ ਅੱਜ ਕੱਲ ਬੱਚੇ ਜਿਹੜੇ ਉਧਰ ਨੂੰ ਗਲਤਾਨ ਨੂੰ ਉਧਰ ਨੂੰ ਵਧਦੇ ਜਾ ਰਹੇ ਨੇ ਤੇ ਇਹ ਜਿਹੜਾ ਜਵਾਨੀ ਨੂੰ ਅਸੀਂ ਇਹ ਹੋਕਾ ਦੇ ਰਹੇ ਹਾਂ, ਜਵਾਨੀ ਨੂੰ ਅਪੀਲ ਕਰਦੇ ਹਾਂ ਕਿ ਆਓ ਇਹਨਾਂ ਦੇ ਸਾਡੇ ਸਪੋਰਟਸ ਦੇ ਨਾਲ, ਖੇਡਾਂ ਦੇ ਨਾਲ ਰਲੀਏ ਤੇ ਰਲ ਕੇ ਨਸ਼ਿਆਂ ਦੀ ਲਾਹਨਤ ਜਿਹੜੀ ਇਹਨਾਂ ਨੂੰ ਆਪਾਂ ਗਲੋਂ ਲਾਹੀਏ ਤੇ ਖਤਮ ਕਰੀਏ।
ਪੰਜਾਬ ਸਰਕਾਰ ਦੀਆਂ ਹਦਾਇਤਾਂ ਦੇ ਮੁਤਾਬਕ, ਅਹ ਮਾਨਯੋਗ ਆਪਣੇ ਕਮਿਸ਼ਨਰ ਦੀਆਂ ਹਦਾਇਤਾਂ ਤੇ ਅਸੀਂ ਜਿਹੜਾ ਵਾ ਨਸ਼ਿਆਂ ਦੇ ਖਿਲਾਫ ਲੋਕਾਂ ਨੂੰ ਅਵੇਅਰਨੈਸ ਕਰਨ ਵਾਸਤੇ ਅਸੀਂ ਫੁੱਟਬਾਲ ਮੈਚ ਕਰਵਾ ਰਹੇ ਹਾਂ, ਜਿਹਦੇ ਵਿੱਚ ਸਾਡੀਆਂ ਵੱਖ-ਵੱਖ ਪੰਜਾਬ ਦੇ ਵਿੱਚੋਂ ਅੱਠ ਟੀਮਾਂ ਭਾਗ ਲੈ ਰਹੀਆਂ। ਇਹ ਦੋ ਦਿਨ ਸਾਡੇ ਮੈਚ ਚੱਲਣਗੇ ਜੀ। ਕੱਲ ਸਾਡਾ ਜਿਹੜਾ ਫਾਈਨਲ ਹੋਏਗਾ। ਇਹਦੇ ਵਿੱਚ ਯੰਗਸਟਰ ਕਲੱਬ ਵੱਲੋਂ ਵੀ ਤੇ ਸਾਡੇ ਸਹਿਯੋਗ ਦੇ ਨਾਲ ਜਿਹੜੀ ਆ ਅਸੀਂ ਅਹ, ਜਿਹੜੀ ਫਰਸਟ ਟੀਮ ਤੇ ਸੈਕਿੰਡ ਟੀਮ ਆਏਗੀ, ਜਿਹੜੀ ਫਰਸਟ ਟੀਮ ਉਹਨੂੰ ਅਸੀਂ ਇਕਵੰਜਾ ਹਜ਼ਾਰ ਜਿਹੜਾ ਵਾ ਉਹਨਾਂ ਨੂੰ ਇਨਾਮ ਦੇ ਰਹੇ ਹਾਂ ਔਰ ਜਿਹੜੀ ਸੈਕਿੰਡ ਟੀਮ ਉਹਨੂੰ ਇਕਤਾਲੀ ਦਾ ਇਨਾਮ ਦੇ ਰਹੇ ਹਾਂ। ਬਿਲਕੁਲ ਜੀ, ਨੌਜਵਾਨ ਪੀੜ੍ਹੀ ਨੂੰ ਜਿਹੜਾ ਅਵੇਅਰਨੈਸ ਕਰਨ ਵਾਸਤੇ ਅਸੀਂ ਜਿਹੜਾ ਐਫਰਟਸ ਕੀਤੇ ਆ ਔਰ ਮੇਰੇ ਅਹ, ਆਪਣੀ ਸੋਚ ਦੇ ਮੁਤਾਬਕ ਇਹ ਬੜਾ ਅੱਛਾ ਪ੍ਰਭਾਵ ਪਏਗਾ। ਬਿਲਕੁਲ ਜੀ, ਇਹ ਜਿਹੜੀ ਨੌਜਵਾਨ ਪੀੜ੍ਹੀ ਹੈ, ਇਹਨਾਂ ਨੂੰ ਅਸੀਂ ਜੀ ਟਾਈਮ ਟੂ ਟਾਈਮ ਅਵੇਅਰਨੈਸ ਕਰਦੇ ਰਹਿੰਦੇ ਆ ਔਰ ਹੁਣ ਵੀ ਇਹ ਸੰਦੇਸ਼ ਦੇਣਾ ਚਾਹੁੰਦੇ ਆ ਵੀ ਇਹ ਜਿਹੜਾ ਵਾ ਸਪੋਰਟਸ ਦੇ ਨਾਲ ਜੁੜੋ ਅਤੇ ਨਸ਼ਿਆਂ ਜਿਹੜੇ ਇਹਨਾਂ ਦਾ ਤਿਆਗ ਕਰੋ। ਕਲੱਬ ਕਲੱਬ ਵੱਲੋਂ ਜੀ ਬਹੁਤ ਅੱਛਾ ਜਿਹੜਾ ਉਪਰਾਲਾ ਕੀਤਾ ਜਾ ਰਿਹਾ ਔਰ ਇਹਨਾਂ ਵੱਲੋਂ ਪਹਿਲੋਂ ਵੀ ਜਿਹੜੇ ਆ ਟਾਈਮ ਟੂ ਟਾਈਮ ਜਿਹੜੇ ਆ ਮਤਲਬ ਕਿ ਸਪੋਰਟਸ ਦੇ ਜਿਹੜੇ ਆ ਇਵੈਂਟਸ ਕਰਵਾਏ ਜਾ ਰਹੇ ਆ ਔਰ ਇਹਦਾ ਪੰਜਾਬ ਦੇ ਵਿੱਚ ਮੈਂ ਮੰਨਦਾ ਕਿ ਬਹੁਤ ਅੱਛਾ ਪ੍ਰਭਾਵ।